28 29 ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ ਪੰਜਾਬ ਆਇਆ ਇਹੋ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ ਇਹ ਪਤਾ ਚੱਲਿਆ ਜਿਹੜਾ ਮਦਈ ਹੈ ਉਹਦੀ ਜਿਹੜੀ ਸਾਲੇਹਾਰ ਹੈ ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਜਿਹੜਾ ਇਹ ਹੈਗਾ ਆਪਣਾ ਜਸਪ੍ਰੀਤ ਸਿੰਘ ਲਾ ਇਸ ਬਾਬਾ ਜਿਹੜਾ ਮਾਨੋ ਚੱਲਦਾ ਹੈਗਾ ਤੇ ਜਿਹੜਾ ਮੇਨ ਕਾਂਸਪਰੇਟਰ ਹੈ ਇਹਦੇ ਤੇ ਪਹਿਲਾਂ ਵੀ ਇੱਕ ਮੁਕਦਮਾ ਹੈਗਾ ਤੇ ਕਿਉਂ ਆਪਣਾ ਮਦਈ ਵੱਲੋਂ ਇਹ ਉਹਨੂੰ 50 ਲੱਖ ਰੁਪਏ ਦੀ ਧਮਕੀ ਆਈ ਹੈ ਪੁਲਿਸ ਨੇ ਉਸ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ 102 ਨੰਬਰ ਮੁਕੱਦਮਾ ਅੰਡਰ ਸੈਕਸ਼ਨ 308 2 364 352 35 ਬੀ ਐਨ ਐਸ ਐਕ ਪੀ ਐਸ ਵੇਰ ਦਾ ਉਸ ਤੋਂ ਬਾਅਦ ਮਾਮਲਾ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਨੋਟਿਸੇਸ ਲਿਆਇਆ ਗਿਆ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ Uh, मैडम जसरूबाट एडीसीपी 3 नु गगनदीप जी एसीपी ईस्ट एसएचओ वेयरका नु मैडम सुमन ਤੇ ਇਹਨਾਂ ਨੇ ਫਿਜ਼ਿਕਲੀ ਵੀ ਟੀਮਸ ਬਣਾਈਆਂ ਤੇ ਟੈਕਨੀਕਲੀ ਵੀ ਆਪਣਾ ਕਰਨ ਲਈ ਉਹ ਵੱਖਰੀ ਟੀਮਸ ਬਣਾਈਆਂ ਤੇ ਜਦੋਂ ਅਸੀਂ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਸਾਨੂੰ ਪਤਾ ਚੱਲਿਆ ਜਿਹੜਾ ਫੋਨ ਆਇਆ ਸੀ ਅਕਿਊਜ਼ ਨੂੰ ਮਦਈ ਨੂੰ ਉਹ ਆਇਆ ਸੀ ਇੱਕ ਦੁਬਈ ਦੇ ਨੰਬਰ ਤੋਂ ਜਿਹੜੀ ਧਮਕੀ ਆਈ ਸੀ ਉਸ ਤੋਂ ਬਾਅਦ ਅਸੀਂ ਜਦੋਂ ਐਨਾਲਿਸਿਸ ਕੀਤਾ ਟੈਕਨੀਕਲੀ ਤੇ ਸਾਨੂੰ ਦੋ ਨਾਮ ਸਾਹਮਣੇ ਆਏ ਹਰਜਿੰਦਰ ਸਿੰਘ ਲਾਇਸ ਜਿੰਦੂ ਤੇ ਜਸਲੀਨ ਕੌਰ ਤੇ ਅਸੀਂ ਨਾਲ ਦੇ ਨਾਲ ਇਹ ਟੀਮ ਜਿਹੜੀ ਬੰਨੀਆਂ ਸੀਗੀਆਂ ਇੱਕ ਨੂੰ ਹੁਸ਼ਿਆਰਪੁਰ ਭੇਜਿਆ ਜਸਲੀਨ ਕੌਰ ਨੂੰ ਅਰੈਸਟ ਕਰਨ ਲਈ ਇੱਕ ਨੂੰ ਭੇਜਿਆ ਅਸੀਂ ਮੋਗੇ ਪਰਕੰਤਰ ਸਿੰਘ ਲਾਇਸ ਜਿੰਦੂ ਨੂੰ ਰੈਸਕ ਕੀਤਾ ਤੇ ਜਦੋਂ ਇਹ ਦੋਨਾਂ ਨੂੰ ਰੈਸਕ ਕਰ ਲਿਆ ਤੇ ਇਹਨਾਂ ਦੀ ਪੁੱਛਗਿੱਛ ਤੇ ਸਾਨੂੰ ਪਤਾ ਚੱਲਿਆ ਕਿ ਜਿਹੜਾ ਦੁਬਈ ਦਾ ਨੰਬਰ ਹੈ ਜਿਹੜਾ ਪਹਿਲਾਂ ਹਰਜਿੰਦਰ ਸਿੰਘ ਜਿੰਦੂ ਦੇ ਨਾਮ ਤੇ ਸੀਗਾ ਉਹ ਇੱਕ ਬੰਦਾ ਹੈਗਾ ਵਿਸ਼ਾਲ ਉਹ ਦੁਬਈ ਬੈਠਾ ਹੈ ਹਰਜਿੰਦਰ ਜਦੋਂ ਅਕਤੂਬਰ ਦੇ ਵਿੱਚ 28 29 ਅਕਤੂਬਰ ਦੇ ਵਿੱਚ ਜਦੋਂ ਵਾਪਸ ਹਿੰਦੁਸਤਾਨ ਆਇਆ ਪੰਜਾਬ ਆਇਆ ਇਹ ਉਹ ਨੰਬਰ ਵਿਸ਼ਾਲ ਨੂੰ ਦੇ ਕੇ ਗਿਆ ਸੀ ਤੇ ਜਦੋਂ ਫਿਰ ਅਸੀਂ ਹੋਰ ਜ਼ਿਆਦਾ ਟੈਕਨੀਕਲੀ ਐਨਾਲਿਸਿਸ ਕੀਤਾ ਤੇ ਉਹ ਪਤਾ ਚੱਲਿਆ ਕਿ ਜਿਹੜਾ ਉਹ ਵਾਲਾ ਨੰਬਰ ਹੈ ਉਹਦਾ ਜਿਹੜਾ WhatsApp ਹੈ ਉਹ ਚਲਾ ਰਿਹਾ ਜਸਪ੍ਰੀਤ ਸਿੰਘ ਲਾਇਸ ਬਾਬਾ ਜਸਪ੍ਰੀਤ ਸਿੰਘ ਲਾਇਸ ਬਾਬਾ ਵਿਸ਼ਾਲ ਤੇ ਹਰਜਿੰਦਰ ਜਿੰਦੂ ਇਹ ਦੁਬਈ ਦੇ ਵਿੱਚ ਇਕੱਠੇ ਲੇਬਰ ਦਾ ਕੰਮ ਕਰਦੇ ਸੀਗੇ ਜੀ ਤੇ ਹ ਹੁਣ ਜਿਹੜਾ OTT ਆਇਆ ਹੈ ਅ ਆਪਣਾ WhatsApp ਦਾ ਉਹ ਵਿਸ਼ਾਲ ਕੁਲ ਆਇਆ ਹੈ ਉਹਨੇ ਇੰਸਟਾਲ ਕਰਨ ਲਈ ਬਾਬੇ ਨੂੰ ਦਿੱਤਾ ਤੇ ਬਾਬੇ ਵੀ ਵਿੱਚ ਇਨਵੋਲਵ ਹੋ ਗਿਆ ਤੇ ਅਸੀਂ ਬਾਬੇ ਨੂੰ ਵੀ ਨਾਲ ਦੇ ਨਾਲ ਅਸੀਂ ਮਾਨੋਚਾਲ ਤੋਂ ਕਰਨਤਾਰਨ ਜ਼ਿਲ੍ਹੇ ਤੋਂ ਅਸੀਂ ਅਰੈਸਟ ਕਰ ਲਿਆ ਜੀ ਤੇ ਸਾਨੂੰ ਜਦੋਂ ਅਸੀਂ ਇਹ ਤਿੰਨ ਜਣੇ ਅਰੈਸਟ ਕਰ ਲਏ ਹਰਜਿੰਦਰ ਜਿੰਦੂ ਜਸਲੀਨ ਕੌਰ ਤੇ ਬਾਬਾ ਤੇ ਅਸੀਂ ਇਹਨਾਂ ਨੂੰ ਪੁੱਛਿਆ ਕਿ ਇਹਨਾਂ ਨੂੰ ਦੱਸਿਆ ਕਿਨੇ ਹੈ ਮਲੇ ਕੌਨਸਪੀਰੇਸੀ ਕਿਵੇਂ ਹੋਈ ਹੈ ਇਹ ਪਤਾ ਚੱਲਿਆ ਜਿਹੜਾ ਮਦਈ ਹੈ ਉਹਦੀ ਜਿਹੜੀ ਸਾਲਿਹਾਰ ਹੈ ਉਹਨੂੰ ਪਤਾ ਸੀਗਾ ਕਿ ਮਦਈਆਂ ਨੇ ਪ੍ਰਾਪਰਟੀ ਵੇਚੀ ਹੈ ਤੇ ਪ੍ਰਾਪਰਟੀ ਦੇ ਪੈਸੇ ਘਰ ਪਏ ਹੈ ਤੇ ਇਹਨਾਂ ਨੇ ਸਕੀਮ ਬਣਾਈ ਕਿ ਉਹ ਅਸੀਂ ਇੰਟਰਨੈਸ਼ਨਲ ਨੰਬਰ ਤੋਂ ਐਕਸਟਰੈਸ਼ਨ ਕਾਲ ਕਰਾਈਏ ਤੇ ਜਿਹੜੇ ਵੀ ਪੈਸੇ ਸਾਨੂੰ ਮਿਲਣਗੇ ਅਸੀਂ ਇਕੁਅਲੀ ਉਹਨੂੰ ਆਪਣੇ ਚਾਰਾਂ ਦੇ ਵਿੱਚ ਵੰਡ ਲਾਂਗੇ ਤੇ ਜਿਹੜੀ ਸਾਲਿਹਾਰ ਹੈ ਉਹਦਾ ਨਾਮ ਹੈ ਸੰਦੀਪ ਕੌਰ ਤੇ ਹੁਣ ਅਸੀਂ ਚਾਰ ਜਣੇ ਅਰੈਸਟ ਕਰ ਲਏ ਐ ਜਿੰਦੂ ਜਸਪ੍ਰੀਤ ਬਾਬਾ ਜਸਲੀਨ ਕੌਰ ਤੇ ਸੰਦੀਪ ਕੌਰ ਸੰਦੀਪ ਕੌਰ ਨੂੰ ਅਸੀਂ ਕੀਤਾ ਅੰਮ੍ਰਿਤਸਰ ਰੂਰਲ ਕਤੂਨਗਲ ਤੇ ਏਰੀਆ ਤੋਂ ਤੇ ਇਹ ਚਾਰਾਂ ਦੀ ਉਮਰ 30 ਤੋਂ ਲੈ ਕੇ ਆਪਣਾ 22 ਸਾਲ ਦੇ ਵਿੱਚ ਵਿੱਚ ਹੈਗੀ ਐ ਤੇ ਇਹ ਪਹਿਲਾਂ ਜਿਹੜੇ ਤਿੰਨ ਜਣੇ ਹੈਗੇ ਐ ਪਹਿਲਾਂ ਦੁਬਈ ਵਿੱਚ ਲੇਬਰ ਦਾ ਕੰਮ ਕਰਦੇ ਸੀਗੇ ਤੇ ਜਿਹੜਾ ਇਹ ਹੈਗਾ ਆਪਣਾ ਜਸਪ੍ਰੀਤ ਸਿੰਘ ਲਾਇਸ ਬਾਬਾ ਜਿਹੜਾ ਮਾਨੋ ਚੱਲਦਾ ਹੈਗਾ ਤੇ ਜਿਹੜਾ ਮੇਨ ਕਨਸਪਰੇਟਰ ਹੈ ਇਹਦੇ ਤੇ ਪਹਿਲਾਂ ਵੀ ਇੱਕ ਮੁਕਦਮਾ ਹੈਗਾ ਇਹਨੇ ਆਪਣਾ ਪ੍ਰੀਵੈਂਸ਼ਨ ਆਫ ਡੈਮੇਜ ਟੂ ਪਬਲਿਕ ਪ੍ਰੋਪਰਟੀ A ਡਿਵੀਜ਼ਨ ਦਾ ਇਹਨੇ ਸਲੋਗਨ ਲਿਖਿਆ ਸੀ ਖਾਲਿਸਤਾਨ ਦਾ ਤੇ ਥੋੜੇ ਦਿਨ ਪਹਿਲਾਂ ਹੀ ਤੇ ਬਾਈਟ ਇਨ ਪੱਚੀ ਨੂੰ ਇਹਨੇ ਮੁਕਦਮਾ ਦਰਜ ਹੋਇਆ ਸੀ ਤੇ ਉਹ ਵੀ ਇਹਦੇ ਤੇ ਮੁਕਦਮਾ ਹੈਗਾ ਜੀ ਤੇ ਇਹਦੇ ਮਤਲਬ ਕਿ ਆ ਜਿਹੜਾ ਅਸੀਂ ਕੇਸ ਸਾਲਵ ਕੀਤਾ ਹੈ ਬੇਸਿਕਲੀ ਇੰਟਰਨੈਸ਼ਨਲ ਤਾਰਾ ਵੀ ਇਹਦੇ ਨਾਲ ਜੁੜੀਆਂ ਹੈ ਬੰਦਾ ਦੁਬਈ ਬੈਠਾ ਹੈ WhatsApp ਉਹਦਾ ਪੰਜਾਬੇ ਚੱਲ ਰਿਹਾ ਹੈ ਨਾਲ ਜਿਹੜਾ ਨੰਬਰ ਹਰਜਿੰਦਰ ਸਿੰਘ ਦਾ ਹੈ ਉਹ ਵੀ ਵਿੱਚ ਇਨਵੋਲਡ ਹੈ ਕਿਉਂਕਿ ਮੇਨ ਨੰਬਰ ਉਹਦਾ ਸੀਗਾ ਤੇ ਇਹਨਾਂ ਦੀ ਅਸੀਂ ਕਾਲ ਡਿਟੇਲ ਵੀ ਕਢਾਈ ਤੇ ਟੈਕਨੀਕਲੀ ਵੀ ਐਨਲਿਸਿਸ ਕੀਤਾ ਇਹਨਾਂ ਦੇ ਗਰੁੱਪ ਕਾਲਸ ਵੀ ਚੱਲੀਆਂ ਕਿ ਕਿਵੇਂ ਇਹਨਾਂ ਨੇ ਪਲਾਨ ਕਰਨਾ ਹੈ ਤੇ ਕਿਵੇਂ ਐਗਜ਼ੀਕਿਊਟ ਕਰਨਾ ਹੈ ਤੇ ਮੈਂ ਮੁबारकबाद ਦੇਣਾ ਚਾਹੂੰਗਾ ਐਸਟੀਓ ਵੀਰਕਾਂ ਨੂੰ ਏਸੀਪੀ ਇਸ ਨੂੰ ਜਿਹੜਾ ਇਹਨਾਂ ਨੇ ਰਿਕਾਰਡ ਟਾਈਮ ਦੇ ਵਿੱਚ ਵਿੱਚ ਅ ਇਹਨਾਂ ਨੇ ਕੇਸ ਸੋਲਵ ਕਰ ਲਿਆ ਧੰਨਵਾਦ ਸਰ ਮੋਸਟਲੀ ਜਿਹੜਾ ਵਾ ਸਾਈਬਰ ਕ੍ਰਾਈਮ ਦੇ ਥ्रू ਹੀ ਜ਼ਿਆਦਾ ਆਇਆ ਆ ਪੋਰਟਿੰਗ ਉਹਦੇ ਤੇ ਕੀ ਕੰਮ ਕਰਦੀ ਹੈ ਜੀ ਪੁਲਿਸ ਦੇਖੋ ਅਸੀਂ ਸਾਡੀ ਟੈਕਨੀਕਲ ਟੀਮ ਬੜੀ ਸਾਊਂਡ ਹੈ ਮੈਂ ਤੁਹਾਨੂੰ ਦੱਸਿਆ 10 ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰਾ ਆਪਣਾ ਅਨਰਥ ਕਰਤਾ ਜਿਹੜੀ ਐਕਸਟਰਸ਼ਨ ਕਾਲ ਦਾ ਸੀਗਾ ਹਾਲੇ ਕੀ ਫੋਰਨ ਬੇਸਡ ਨੰਬਰਸ ਚੱਲ ਰਹੇ ਸੀਗੇ ਫੌਰਨ ਲੈਂਡ ਤੋਂ ਕਾਲ ਹੋਈ ਹੈ ਤੇ ਜਿਹੜਾ ਇੰਡੀਆ ਵਿੱਚ ਵੀ ਚੱਲ ਰਿਹਾ ਹੈ ਓਟੀਪੀ ਤੁਸੀਂ ਜਿਹੜੇ ਦੇਖੋ ਆਪਣਾ ਹੈਗੇ ਆ ਅਕਿਊਜ਼ ਨੇ ਉਹ ਕਿੰਨਾ ਆਪਣਾ ਦਿਮਾਗ ਲਾ ਰਹੇ ਸੀਗੇ ਕਿ ਓਟੀਪੀ ਦੇ ਕੇ ਅਸੀਂ WhatsApp ਚ ਲਾਵਾਂਗੇ ਇੱਥੇ ਪੰਜਾਬ ਵਿੱਚ ਮੇਨ ਨੰਬਰ ਉੱਥੇ ਚੱਲੂਗਾ ਫੜਿਆ ਨਹੀਂ ਜਾਊਗਾ ਉਹੀ ਮੈਂ ਸ਼ਲੱਗਾ ਕਰਨਾ ਚਾਹੁੰਦਾ ਆਪਣੀ ਟੈਕਨੀਕਲ ਟੀਮ ਦੇ ਵੀ ਜਿਹੜਾ ਅਸੀਂ ਇਹਨਾਂ ਡੀਪਲੀ ਐਨਾਲਿਸਿਸ ਕਰਕੇ ਤੇ ਰਿਕਾਰਡ ਟਾਈਮ ਦੇ ਵਿੱਚ ਇੰਟਰਨੈਸ਼ਨਲ ਨੰਬਰਸ ਇਸ ਅਸੇ ਪਰਦਾਫਾਸ਼ ਕੀਤਾ ਜਿਵੇਂ ਐਕਸਟਰਸ਼ਨ ਕਰਦੇ ਹੈ ਠੀਕ